ਮੇਰਾ ਨਾਮ ਪਵਨ ਕੁਮਾਰ ਹੈ ਜੀ ਇਸ ਇਸ ਕੁੜੀ ਦੀ ਬਹੁਤ ਸਮੱਸਿਆ ਕਰ ਗਈ ਇਹ ਕਿ ਸਕੂਲੇ ਜਾਂਦੀ ਸੀ ਪਰ ਅਗੇ ਸਾਲ ਤੇ ਨਹੀਂ ਜਾਇਆ ਜਾਂਦਾ ਤੇ ਚਲੋ ਤੁਮ ਸ਼ਗਲ ਨੂੰ ਕਹਿਣਾ ਪਾਜਣ ਦੇ ਬਹੁਤ ਮਿਹਰਬਾਨੀ ਜਿਹੜਾ ਨੇ ਤੋ ਤੱਕ ਆ ਕੇ ਚੁੱਕੇ ਕਦਮ ਚਲੋ ਹੁਣ ਆਪਣਾ ਪੜ ਲੈ ਕੇ ਆਪਣੇ ਸਿਰ ਪੈਰ ਸੇ ਤੇ ਖੜਾ ਹੋ ਸਕਦੇ ਨੇ ਪਤਾ ਕਈ ਵਾਰ ਕਿੰਨ ਕਿੰਨੇ ਕਰਨੇ ਜੇ ਤੇ ਸਕੂਲ ਨਹੀਂ ਜਾਂਦੇ ਜੀ ਪਹਿਲੇ ਬਹੁਤ ਜ਼ਿਆਦਾ ਮੁਸ਼ਕਲੀ ਹੁਣ ਅੰਕਲ ਅੰਕਲ ਅਜੀ ਪਾਲ ਉਹਨਾਂ ਨੇ ਮੈਨੂੰ ਸਾਈਕਲ ਦਵਾਤਾ ਹੁਣ ਠੀਕ ਹੈ ਮੈਂ ਸਹੀ ਇਹ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਬਹੁਤ ਧੰਨਵਾਦ ਕਰਦੇ ਆਂ ਪਰ ਸਾਡੇ ਪਿੰਡੇ ਅਜੀਪਾਲ ਚਾਚਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆਂ ਪਹਿਲਾਂ ਸਾਈਕਲ ਟੁੱਟੇ ਦਾ ਸੀ ਤੇ ਸੜਕ ਤੇ ਨਹੀਂ ਚੱਲ ਪਾਂਦਾ ਤੇ ਉੱਥੇ 3 ਕਿਲੋਮੀਟਰ ਦੂਰ ਰਸਤਾ ਵੀ ਸੀ ਹੁਣ ਸਾਈਕਲ ਮਿਲ ਗਿਆ ਹੁਣ ਅਸੀਂ ਆਪੇ ਜਾ ਸਕਾਂਗੇ ਕਲਾਸ 2 ਕਲਾਸ ਚਾਹਾਂ ਮੈਂ ਕਲਾਸ 2 ਕੰਪਲੀਟ ਕਰਕੇ ਅੱਗੇ ਵੀ ਪੜਾਂਗੇ ਮਤ ਨਹੀਂ ਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਈ ਹਿੰਮਤ ਹਾਰੀ ਤੇ ਨਾ ਹੀ ਉਹਦੇ ਪਿਤਾ ਨੇ ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆਇਆ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬੁਲੰਦੀ ਤੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਇੱਕ ਐਜੂਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲ ਇੱਕ ਮਾਈਂਡਡ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ ਐਜੂਕੇਸ਼ਨ ਲਾ ਕੇ ਅਸੀਂ ਚੰਗੇ ਵੱਡੀਆਂ ਅਹੁਦੇ ਤੇ ਜਾ ਸਕਦੇ ਹਾਂ ਸਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ ਦੇਖਿਆ ਹੋਵੇਗਾ ਕਿ ਉਹ ਹੈਂਡੀਕੈਪ ਨੇ ਇੰਨੀ ਮਿਹਨਤ ਕੀਤੀ ਕਿ ਆਈਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ ਇਸੇ ਤਰ੍ਹਾਂ ਸਨੇਹਾ ਜਿਹੜੀ ਆ ਪਿੰਡ ਛਾਪਰ ਤੋਂ ਇਹ ਇਹ ਵੀ ਇੱਕ ਰੋਲ ਮਾਡਲ ਆ ਔਰ ਮੈਂ ਸਾਰੀਆਂ ਜਿੰਨੇ ਵੀ ਇਸ ਸੰਸਾਰ ਪਰ ਦੇ ਬੱਚੇ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ ਸਾਡਾ ਅੰਗ ਨਹੀਂ ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵਧ ਦਿੱਤਾ ਜਿਹਦਾ ਕੋਈ ਅੰਗ ਨਾ ਹੋਵੇ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਰਮਾਤਮਾ ਵੱਧ ਪਰਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲਾ ਕੇ ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ ਭਾਈ ਸਾਹਿਬ ਆਪਣੇ ਮਾਸਟਰ ਲਬਦੀ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ ਪ੍ਰਿੰਸੀਪਲ ਦੁਰੰਗੜਾ ਜੀ ਨਾਲ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮੈਂ ਧੰਨਵਾਦ ਕਰਾਂਗਾ ਸਤਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ ਅਹਿਮਦਗੜ੍ਹ ਲੁਧਿਆਣਾ ਜਿਹੜੇ ਇਸ ਟਾਈਮ ਬੱਚ ਯੂਐਸਏ ਕੈਲੀਫੋਰਨੀਆ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਆ ਟਰਾਈਸਾਈਕਲ ਜਿਹੜਾ ਅਤੇ ਸਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਜੀ ਅਰਦਾਸ ਬੇਨਤੀ ਕਰਦਾ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰ ਦੇ ਕਿ ਉਹ ਰੋਣ ਤੱਕ ਆ ਜਾਵੇ ਤੇ ਇਹ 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 ਸਾਰੀ ਉਸ ਕਾਲਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ